ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਪੀਜ਼ਾ। ਪੀਜ਼ਾ ਬਣਾਵਾਂਗੇ ਆਪਾਂ ਮੈਦੇ ਦਾ। ਤੇ ਇੱਥੇ ਮੈਂ 1 ਕੱਪ, 2 ਕੱਪ ਮੈਦੇ ਦਾ ਬਣਾਵਾਂਗੇ, ਦੋ ਪੀਜ਼ੇ ਬਣਾਵਾਂਗੇ ਆਪਾਂ। 2 ਕੱਪ ਆਪਾਂ ਮੈਦਾ ਲੈ ਲਿਆ ਸੀ, 2 ਕੱਪ ਮੈਦਾ ਲਿਆ ਸੀ। 1 ਚਮਚਾ ਪਾਵਾਂਗੇ ਆਪਾਂ ਪੀਸੀ ਹੋਈ ਚੀਨੀ, ਥੋੜਾ ਜਿਹਾ ਆਪਾਂ ਨਮਕ ਪਾ ਦੇਵਾਂਗੇ। ਹਾਂਜੀ, ਹੁਣ ਪਾ ਦੇਵਾਂਗੇ ਆਪਾਂ ਚਮਚੇ ਦਾ ਅੱਧਾ ਕੁ ਬੇਕਿੰਗ ਸੋਡਾ, ਖਾਣੇ ਵਾਲਾ ਸੋਡਾ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਥੋੜਾ ਥੋੜਾ ਦਹੀਂ ਪਾ ਕੇ ਫਿਰ ਇਹਦਾ ਆਟਾ ਗੁੰਨਾਂਗੇ ਆਪਾਂ। ਦਹੀਂ ਆਪਾਂ ਇੱਥੇ ਖੱਟਾ ਦਹੀਂ ਲਵਾਂਗੇ। ਦਹੀਂ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਆਟੇ ਵਾਂਗੂ ਆਪਾਂ ਇਹਦਾ ਡੋ ਗੁੰਨ ਲਵਾਂਗੇ। ਦਹੀਂ ਨੂੰ ਆਪਾਂ ਹੋਰ ਪਾਵਾਂਗੇ। ਹਾਂਜੀ, ਮੈਂ ਇੱਕ ਕੌਲੀ ਦਹੀਂ ਦੀ ਪਾਈ ਸੀ ਤੇ ਥੋੜਾ ਜਿਹਾ ਆਪਾਂ ਪਾਣੀ ਪਾ ਕੇ, ਥੋੜਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਹੋਰ ਗਿੱਲਾ ਕਰ ਲਵਾਂਗੇ। ਜਿਸ ਤਰ੍ਹਾਂ ਆਟਾ ਗੁੰਨਦੇ ਆ, ਆਟਾ ਆਪਾਂ ਆਟੇ ਤੋਂ ਵੀ ਥੋੜਾ ਜਿਹਾ ਆਪਾਂ ਇਹਨੂੰ ਮੁਲਾਇਮ ਰੱਖਾਂਗੇ। ਇਸ ਤਰ੍ਹਾਂ ਆਪਾਂ ਆਟਾ ਗੁੰਨਦੇ, ਉਸ ਤਰ੍ਹਾਂ ਆਪਾਂ ਮੁੱਕੀਆਂ ਦੇ ਕੇ ਇਹਨੂੰ ਗੁੰਨ ਲਵਾਂਗੇ। ਹਾਂਜੀ, ਡੋ ਸਾਡਾ ਰੈਡੀ ਹੋ ਗਿਆ। ਡੋ ਨੂੰ ਆਪਾਂ ਇਸ ਤਰ੍ਹਾਂ ਵੇਖੋ, ਇਸ ਤਰ੍ਹਾਂ ਦਾ ਡੋ ਸਾਨੂੰ ਚਾਹੀਦਾ ਆ। ਸੋ ਹੁਣ ਆਪਾਂ ਲਾ ਦੇਵਾਂਗੇ ਇੱਥੇ 1 ਚਮਚਾ ਓਇਲ। ਓਇਲ ਲਾ ਕੇ ਚੰਗੀ ਤਰ੍ਹਾਂ ਹੀ ਮੁਲਾਇਮ ਹੋ ਜਾਏਗਾ। ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ, ਘੰਟੇ ਵਾਸਤੇ ਰੈਸਟ ਤੇ ਰੱਖਾਂਗੇ।
ਢੱਕ ਕੇ ਆਪਾਂ ਰੱਖ ਦਾਂਗੇ ਰੈਸਟ ਤੇ। ਜੀ ਆਪਾਂ ਪੀਜ਼ਾ ਬਣਾਵਾਂਗੇ ਜੀ ਕੜਾਹੀ ਵਿੱਚ, ਤੇ ਕੜਾਹੀ ਵਿੱਚ ਆਪਾਂ ਨਮਕ ਪਾ ਕੇ ਨਮਕ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹਾਂਜੀ, ਆਪਾਂ ਆਟੇ ਦੇ ਢੋਲ ਨੂੰ ਵੇਖ ਲੈਂਦੇ ਆ। ਤੇ ਇਹਨੂੰ ਮੈਂ ਅੱਧਾ ਘੰਟਾ ਪੌਣਾ ਘੰਟਾ ਰੈਸਟ ਦਿੱਤੀ ਸੀ, ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਮੁਲਾਇਮ ਹੋ ਗਿਆ। ਤੇ 2 ਮਿੰਟ ਵਾਸਤੇ ਆਪਾਂ ਇਹਨੂੰ ਹੋਰ ਮਸਲ ਲਵਾਂਗੇ। ਇਹ 'ਚ ਵੱਡਾ ਸਾਰਾ ਆਪਾਂ ਪੇੜਾ ਕਰ ਲਵਾਂਗੇ। ਹਾਂਜੀ, ਆਪਾਂ ਚੱਕਲੇ ਨਾਲ ਇਹਨੂੰ ਵੇਲ ਲਾਂਗੇ ਤੇ ਥੋੜਾ ਜਿਹਾ ਆਪਾਂ ਮੈਦਾ ਦੇ ਦਾਂਗੇ ਚੱਕਲੇ ਤੇ। ਹਾਂਜੀ, ਆਪਾਂ ਫੋਕ ਨਾਲ ਨਾ ਇਹਦੇ ਇਸ ਤਰ੍ਹਾਂ ਛੇਕ ਕਰ ਦੇਵਾਂਗੇ ਵੀ ਪੀਜ਼ਾ ਸਾਡਾ ਫੁੱਲੇ ਨਾ। ਤੇ ਸਾਈਡਾਂ ਇਹਦੀ ਆਪਾਂ ਇਸ ਤਰ੍ਹਾਂ ਆਪਾਂ ਗੋਲ ਗੋਲ ਕਰ ਦੇਵਾਂਗੇ। ਹਾਂਜੀ, ਆਪਾਂ ਪਲੇਟ 'ਚ ਬਣਾਵਾਂਗੇ ਤੇ ਪਲੇਟ ਨੂੰ ਆਪਾਂ ਗਰੀਸ ਕਰ ਲਵਾਂਗੇ ਆਇਲ ਨਾਲ। ਹਾਂਜੀ, ਹੁਣ ਆਪਾਂ ਪਾਵਾਂਗੇ ਜੀ ਪੀਜ਼ਾ ਸੌਸ। ਪੀਜ਼ਾ ਸੌਸ ਆਪਾਂ ਲਾਤੀ ਤੇ ਇਹਦੇ ਵਿੱਚ ਆਪਾਂ ਸਬਜ਼ੀਆਂ ਸ਼ਿਮਲਾ ਮਿਰਚ, ਪਿਆਜ਼ ਲੰਬੇ ਕੱਟ ਲਏ ਸੀ ਪਿਆਜ਼ ਤੇ ਟਮਾਟਰ ਪਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸਵੀਟ ਕੋਰਨ ਤੇ ਚੀਜ਼, ਤੇ ਆਪਾਂ ਇਹਨੂੰ ਫੈਲਾ ਦੇਵਾਂਗੇ ਇਹਦੇ ਉੱਤੇ।
ਹਾਂਜੀ, ਹੁਣ ਆਪਾਂ ਸਬਜ਼ੀਆਂ ਨੂੰ ਲਾ ਦੇਵਾਂਗੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਡੈਕੋਰੇਟ ਕਰਾਂਗੇ ਇਹਨੂੰ। ਹਾਂਜੀ, ਆਪਾਂ ਪਿਆਜ਼ ਵੀ ਪਾਤੇ ਤੇ ਹੁਣ ਆਪਾਂ ਪਾਵਾਂਗੇ ਸਵੀਟ ਕੋਰਨ। ਉੱਪਰ ਆਪਾਂ ਹੋਰ ਚੀਜ਼ ਪਾ ਦਾਂਗੇ। ਤੇ ਪੀਜ਼ਾ ਸਾਡਾ ਬਹੁਤ ਵਧੀਆ ਸੁੰਦਰ ਲੱਗਣ ਡਿਆ। ਹਾਂਜੀ, ਹੁਣ ਆਪਾਂ ਪਾ ਦਾਂਗੇ ਔਰਗੈਂਜ਼ਾ। ਚੰਗੀ ਤਰ੍ਹਾਂ ਆਪਾਂ ਫੈਲਾ ਦਾਂਗੇ ਤੇ ਹੁਣ ਆਪਾਂ ਪਾ ਦਾਂਗੇ ਜੀ ਚਿੱਲੀ। ਹਾਂਜੀ, ਹੁਣ ਆਪਾਂ ਪੀਜ਼ੇ ਨੂੰ ਕੜਾਈ ਵਿੱਚ ਰੱਖ ਦੇਵਾਂਗੇ। ਕੜਾਈ ਗਰਮ ਹੋ ਗਈ ਹੈ, ਸਟੈਂਡ ਵੀ ਗਰਮ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਪੀਜ਼ੇ ਨੂੰ ਆਪਾਂ ਰੱਖ ਦੇਵਾਂਗੇ। ਤੇ 15 ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰ ਲਵਾਂਗੇ। 15 ਮਿੰਟ ਹੋ ਗਏ ਸੀ, ਹੁਣ ਮੈਂ ਚੁੱਕ ਕੇ ਦੇਖ ਲਾਂਗੀ ਪੀਜ਼ੇ ਨੂੰ। ਬਹੁਤ ਹੀਟ ਹੈ। ਵਾਓ, 15 ਮਿੰਟਾਂ ਵਿੱਚ ਪੀਜ਼ਾ ਬਣ ਕੇ ਤਿਆਰ। ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਹਾਂਜੀ, ਪੀਜ਼ੇ ਨੂੰ ਆਪਾਂ ਹੁਣ ਕੜਾਈ ਚੋਂ ਬਾਹਰ ਕੱਢ ਲਵਾਂਗੇ। ਹਾਂਜੀ, ਕੜਾਈ ਪੀਜ਼ਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ। ਤੁਹਾਨੂੰ ਆਪਾਂ ਬੈਕ ਵਾਲਾ ਵੀ ਬੇਸ ਦਿਖਾ ਦਿੰਨੇ ਆ। ਤੁਸੀਂ ਦੇਖ ਸਕਦੇ ਆ ਬੈਕ ਵਾਲਾ ਵੀ ਬੇਸ ਕਿੰਨਾ ਵਧੀਆ ਰੁੜ ਗਿਆ। ਤੇ ਹੁਣ ਆਪਾਂ ਪੀਜ਼ੇ ਦੀ ਕਟਿੰਗ ਕਰਾਂਗੇ।
ਪੀਜ਼ੇ ਦੀ ਆਪਾਂ ਕਟਿੰਗ ਕਰ ਲਈ ਪੀਜ਼ੇ ਨੂੰ ਆਪਾਂ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪੀਜ਼ਾ ਬਣਿਆ, ਬਹੁਤ ਵਧੀਆ। ਜੇ ਸਾਡੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਤੋਂ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੇ ਫੇਰ ਮਿਲਾਂਗੇ।